ਮੇਰੇ ਪਾਸ ਇੱਕ ਚਲਾਨ ਦਾ ਮੈਸੇਜ ਆਇਆ ਜੋ ਕਿ ਮੇਰੇ ਨੰਬਰ 'ਤੇ ਸੀਗਾ, ਪਰ ਮੈਂ ਇੱਕ ਮਹੀਨੇ ਤੋਂ ਗੱਡੀ ਚਲਾਈ ਨਹੀਂ। ਇਹ ਨੰਬਰ ਮੇਰੀ ਗੱਡੀ ਦਾ, ਚਲਾਨ ਮਤਲਬ ਸਕੂਟਰ ਦਾ ਭੇਜਿਆ ਇਹਨਾਂ ਨੇ। ਇਹਦੇ ਉੱਪਰ ਫੋਟੋ ਕੋਈ ਨੋਨ ਬੰਦਾ ਜਿਹਨੂੰ ਮੈਂ ਜਾਣਦਾ ਨਹੀਂ ਹੈ, ਉਸਦੀ ਹੈਗੀ। ਹੁਣ ਇਹ ਨਹੀਂ ਪਤਾ ਹੈ ਉਹ ਬੰਦਾ ਕੌਣ ਆ, ਮੇਰਾ ਨੰਬਰ ਡੁਪਲੀਕੇਟ ਯੂਜ਼ ਕਰ ਰਿਹਾ। ਰਜਿਸਟ੍ਰੇਸ਼ਨ ਮੇਰੇ ਨੰਬਰ ਦੀ ਹੈ। ਮੇਲ ਕੀਤੀ ਉਹਦਾ, ਕੱਲ੍ਹ ਮੇਲ ਕੀਤੀ ਸ਼ਾਮੀ, ਅੱਜ ਤੱਕ ਹਾਲੇ ਤੱਕ ਕੋਈ ਰਿਸਪੋਂਸ ਆਇਆ ਨਹੀਂ। ਮੇਰਾ ਨਾਮ ਰਜੇਸ਼ ਭਾਟੀਆ ਹੈ ਜੀ।
ਜੀ।
ਮੈਂ ਕੱਲ੍ਹ ਦੁਕਾਨ 'ਤੇ ਬੈਠਾ ਸੀਗਾ ਅਤੇ ਮੇਰੇ ਪਾਸ ਇੱਕ ਚਲਾਨ ਦਾ ਮੈਸੇਜ ਆਇਆ ਜੋ ਕਿ ਮੇਰੇ ਨੰਬਰ 'ਤੇ ਸੀਗਾ, ਪਰ ਮੈਂ ਇੱਕ ਮਹੀਨੇ ਤੋਂ ਗੱਡੀ ਚਲਾਈ ਨਹੀਂ। ਇਹ ਨੰਬਰ ਮੇਰੀ ਗੱਡੀ ਦਾ, ਚਲਾਨ ਮਤਲਬ ਸਕੂਟਰ ਦਾ ਭੇਜਿਆ ਇਹਨਾਂ ਨੇ।
ਇਹ ਫੋਟੋ ਕਿਹਦੀ ਲੱਗੀ ਹੋਈ ਚਲਾਨ 'ਤੇ?
ਇਹਦੇ ਉੱਪਰ ਫੋਟੋ ਕੋਈ ਨੋਨ ਬੰਦਾ ਜਿਹਨੂੰ ਮੈਂ ਜਾਣਦਾ ਨਹੀਂ ਹੈ, ਉਸਦੀ ਹੈਗੀ। ਹੁਣ ਇਹ ਨਹੀਂ ਪਤਾ ਹੈ ਉਹ ਬੰਦਾ ਕੌਣ ਆ, ਮੇਰਾ ਨੰਬਰ ਡੁਪਲੀਕੇਟ ਯੂਜ਼ ਕਰ ਰਿਹਾ। ਰਜਿਸਟ੍ਰੇਸ਼ਨ ਮੇਰੇ ਨੰਬਰ ਦੀ ਹੈ।
ਕੀ ਨੰਬਰ ਤੁਹਾਡੀ ਕਾਰ ਦਾ?
PB 27F 3973।
ਇਹ ਕਿਹੜੀ ਗੱਡੀ ਨੂੰ ਲੱਗਿਆ?
ਇਹ ਹੈਗੀ XUV Mahindra XUV 500। ਅਤੇ ਚਲਾਨ ਟੂ ਵੀਲਰ ਦਾ ਹੈ।
ਇਹ ਗੱਡੀ ਗੱਡੀ ਲੈ ਕੇ ਗਏ ਹੋ ਤੁਸੀਂ ਕਦੇ?
ਨਹੀਂ, ਇੱਕ ਮਹੀਨਾ ਹੋਇਆ ਗੱਡੀ ਚਲਾਈ ਨਹੀਂ ਮੈਂ।
ਇਹ ਚਲਾਨ ਕਾਹਦਾ ਹੋਇਆ?
ਚਲਾਨ ਟੂ ਵੀਲਰ ਦਾ ਹੈ, without helmet।
Without helmet two wheeler ਦਾ ਹੋਇਆ, ਪਰ ਨੰਬਰ ਤੁਹਾਡੀ ਗੱਡੀ ਦਾ।
ਰਜਿਸਟ੍ਰੇਸ਼ਨ ਮੇਰੇ ਨਾਮ 'ਤੇ ਗੱਡੀ ਦੀ ਹੈ, XUV 500 Mahindra.
ਇਹ ਕਿਹੜੀ ਜਗ੍ਹਾ ਦਾ ਹੋਇਆ ਵਾ ਚਲਾਨ ਲਿਖਿਆ?
ਇਹ ਸੰਨੀ ਲੇਨ ਟੂ ਮੋਹਾਲੀ, ਮੈਂ ਰਹਿੰਦਾ ਕੁਰਾਲੀ 'ਚ।
ਤੁਸੀਂ ਕੋਈ ਕੰਪਲੇਂਟ ਕੀਤੀ, ਮੇਲ ਵਗੈਰਾ ਕੁਛ ਕੀਤਾ?
ਮੈਂ ਮੇਲ ਕੀਤੀ ਉਹਦਾ, ਕੱਲ੍ਹ ਮੇਲ ਕੀਤੀ ਸ਼ਾਮੀ, ਅੱਜ ਤੱਕ ਹਾਲੇ ਤੱਕ ਕੋਈ ਰਿਸਪੋਂਸ ਆਇਆ ਨਹੀਂ। ਮੇਰਾ ਨਾਮ ਰਜੇਸ਼ ਭਾਟੀਆ ਹੈ ਜੀ।
ਜੀ।
ਮੈਂ ਕੱਲ੍ਹ ਦੁਕਾਨ 'ਤੇ ਬੈਠਾ ਸੀਗਾ ਅਤੇ ਮੇਰੇ ਪਾਸ ਇੱਕ ਚਲਾਨ ਦਾ ਮੈਸੇਜ ਆਇਆ ਜੋ ਕਿ ਮੇਰੇ ਨੰਬਰ 'ਤੇ ਸੀਗਾ, ਪਰ ਮੈਂ ਇੱਕ ਮਹੀਨੇ ਤੋਂ ਗੱਡੀ ਚਲਾਈ ਨਹੀਂ। ਇਹ ਨੰਬਰ ਮੇਰੀ ਗੱਡੀ ਦਾ, ਚਲਾਨ ਮਤਲਬ ਸਕੂਟਰ ਦਾ ਭੇਜਿਆ ਇਹਨਾਂ ਨੇ।
ਇਹ ਫੋਟੋ ਕਿਹਦੀ ਲੱਗੀ ਹੋਈ ਚਲਾਨ 'ਤੇ?
ਇਹਦੇ ਉੱਪਰ ਫੋਟੋ ਕੋਈ ਨੋਨ ਬੰਦਾ ਜਿਹਨੂੰ ਮੈਂ ਜਾਣਦਾ ਨਹੀਂ ਹੈ, ਉਸਦੀ ਹੈਗੀ। ਹੁਣ ਇਹ ਨਹੀਂ ਪਤਾ ਹੈ ਉਹ ਬੰਦਾ ਕੌਣ ਆ, ਮੇਰਾ ਨੰਬਰ ਡੁਪਲੀਕੇਟ ਯੂਜ਼ ਕਰ ਰਿਹਾ। ਰਜਿਸਟ੍ਰੇਸ਼ਨ ਮੇਰੇ ਨੰਬਰ ਦੀ ਹੈ।
ਕੀ ਨੰਬਰ ਤੁਹਾਡੀ ਕਾਰ ਦਾ?
PB 27F 3973।
ਇਹ ਕਿਹੜੀ ਗੱਡੀ ਨੂੰ ਲੱਗਿਆ?
ਇਹ ਹੈਗੀ XUV Mahindra XUV 500। ਅਤੇ ਚਲਾਨ ਟੂ ਵੀਲਰ ਦਾ ਹੈ।
ਇਹ ਗੱਡੀ ਗੱਡੀ ਲੈ ਕੇ ਗਏ ਹੋ ਤੁਸੀਂ ਕਦੇ?
ਨਹੀਂ, ਇੱਕ ਮਹੀਨਾ ਹੋਇਆ ਗੱਡੀ ਚਲਾਈ ਨਹੀਂ ਮੈਂ।
ਇਹ ਚਲਾਨ ਕਾਹਦਾ ਹੋਇਆ?
ਚਲਾਨ ਟੂ ਵੀਲਰ ਦਾ ਹੈ, without helmet।
Without helmet two wheeler ਦਾ ਹੋਇਆ, ਪਰ ਨੰਬਰ ਤੁਹਾਡੀ ਗੱਡੀ ਦਾ।
ਰਜਿਸਟ੍ਰੇਸ਼ਨ ਮੇਰੇ ਨਾਮ 'ਤੇ ਗੱਡੀ ਦੀ ਹੈ, XUV 500 Mahindra.
ਇਹ ਕਿਹੜੀ ਜਗ੍ਹਾ ਦਾ ਹੋਇਆ ਵਾ ਚਲਾਨ ਲਿਖਿਆ?
ਇਹ ਸੰਨੀ ਲੇਨ ਟੂ ਮੋਹਾਲੀ, ਮੈਂ ਰਹਿੰਦਾ ਕੁਰਾਲੀ 'ਚ।
ਤੁਸੀਂ ਕੋਈ ਕੰਪਲੇਂਟ ਕੀਤੀ, ਮੇਲ ਵਗੈਰਾ ਕੁਛ ਕੀਤਾ?
ਮੈਂ ਮੇਲ ਕੀਤੀ ਉਹਦਾ, ਕੱਲ੍ਹ ਮੇਲ ਕੀਤੀ ਸ਼ਾਮੀ, ਅੱਜ ਤੱਕ ਹਾਲੇ ਤੱਕ ਕੋਈ ਰਿਸਪੋਂਸ ਆਇਆ ਨਹੀਂ।